ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਚੈਨਲ M bhatt ਉੱਤੇ ਆਪ ਜੀ ਦਾ ਸਵਾਗਤ ਕਰਦਾ ਹਾਂ। ਆਪ੍ਰੇਸ਼ਨ ਬਲੂ ਸਟਾਰ 1 ਜੂਨ ਤੋਂ 6 ਜੂਨ ਦੇ ਦੌਰਾਨ ਸਿੱਖਾਂ ਦੇ ਕੇਂਦਰੀ ਧਾਰਮਿਕ ਸਥਾਨ ਸ੍ਰੀ ਹਰਿਮੰਦਰ ਸਾਹਿਬ amritsar ਉੱਤੇ ਕੀਤੇ ਗਏ ਭਾਰਤੀ ਫੌਜ ਦੇ ਹਮਲੇ ਵਿਰੁੱਧ ਪਹਿਲੇ ਸਿੱਖ ਰਾਸ਼ਟਰਪਤੀ gyani zail Singh ਵੱਲੋਂ ਅਸਤੀਫਾ ਕਿਉਂ ਨਹੀਂ ਸੀ ਦਿੱਤਾ ਗਿਆ? ਭਾਰਤ ਦੇ ਪਹਿਲੇ ਸਿੱਖ ਰਾਸ਼ਟਰਪਤੀ gyani zail Singh ਬਾਰੇ ਇਹ ਖੁਲਾਸਾ ਉਹਨਾਂ ਦੀ ਧੀ ਜੋਗਿੰਦਰਪਾਲ ਕੌਰ ਨੇ bbcpunjabi ਨਾਲ ਗੱਲਬਾਤ ਦੌਰਾਨ ਕੀਤਾ ਹੈ। ਉਹ ਦੱਸਦੇ ਹਨ, ਮੈਂ ਆਪਣੇ ਪਿਤਾ ਨੂੰ ਕਦੇ ਰੋਂਦੇ ਨਹੀਂ ਸੀ ਦੇਖਿਆ, ਪਰ ਜਦੋਂ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਹੋਇਆ ਤਾਂ ਮੈਂ ਉਹਨਾਂ ਨੂੰ ਆਪਣੇ ਅੱਖੀਂ ਰੋਂਦੇ ਦੇਖਿਆ ਸੀ। gyani zail Singh ਭਾਰਤ ਦੇ ਉਹਨਾਂ ਸਿਆਸਤਦਾਨਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਉੱਤੇ ਭਾਰਤੀ ਫੌਜ ਦੇ ਹਮਲੇ ਕਾਰਨ ਸਭ ਤੋਂ ਵੱਧ ਬਦਨਾਮੀ ਝੱਲਣੀ ਪਈ। ਭਾਰਤੀ ਫੌਜ ਨੇ ਜੂਨ 1984 ਵਿੱਚ ਸਿੱਖਾਂ ਦੇ ਕੇਂਦਰੀ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ amritsar ਉੱਤੇ ਫੌਜੀ ਹਮਲਾ ਕੀਤਾ ਸੀ, ਜਿਸ ਨੂੰ ਆਪ੍ਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ। ਭਾਰਤ ਸਰਕਾਰ ਦੇ ਦਾਅਵੇ ਮੁਤਾਬਕ ਇਹ ਫੌਜੀ ਕਾਰਵਾਈ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਉਹਨਾਂ ਦੇ ਹਥਿਆਰਬੰਦ ਸਾਥੀਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਕੱਢਣ ਲਈ ਕੀਤੀ ਗਈ ਸੀ। ਜੋਗਿੰਦਰਪਾਲ ਕੌਰ ਦੱਸਦੇ ਹਨ, gyani zail Singh ਬਹੁਤ ਭਾਵੁਕ ਸਨ। ਉਹ indira Gandhi ਨਾਲ ਨਾਰਾਜ਼ ਸਨ, ਕਿਉਂਕਿ ਤਿੰਨਾਂ ਸੈਨਾਵਾਂ ਦੇ ਮੁਖੀ ਹੋਣ ਦੇ ਨਾਤੇ ਵੀ gyani zail Singh ਨੂੰ ਦਰਬਾਰ ਸਾਹਿਬ ਉੱਤੇ ਕੀਤੇ ਜਾਣ ਵਾਲੇ ਫੌਜੀ ਹਮਲੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਦਿੱਤੀ ਗਈ। ਜੋਗਿੰਦਰਪਾਲ ਕੌਰ ਕਹਿੰਦੇ ਹਨ, ਪਿਤਾ ਜੀ ਆਪਣੀ ਮੌਤ ਤੱਕ 84 ਦੀ ਚੀਸ ਆਪਣੇ ਸੀਨੇ ਵਿੱਚ ਲੈ ਕੇ ਗਏ। ਉਹ ਖੁਦ ਗੁਰਬਾਣੀ ਪੜ੍ਹਨ ਵਾਲੇ ਇਨਸਾਨ ਸਨ। ਦਰਬਾਰ ਸਾਹਿਬ ਉੱਤੇ ਕੀਤੇ ਗਏ ਫੌਜੀ ਹਮਲੇ ਬਾਰੇ indira Gandhi ਨੇ ਪਿਤਾ ਜੀ ਨੂੰ ਓਹਲੇ ਵਿੱਚ ਰੱਖਿਆ। ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿ indira Gandhi ਕੁਝ ਅਜਿਹਾ ਕਰਨ ਜਾ ਰਹੀ ਹੈ। ਜੋਗਿੰਦਰਪਾਲ ਕੌਰ ਦਾ ਦਾਅਵਾ ਹੈ, 1984 ਦੇ ਆਪ੍ਰੇਸ਼ਨ ਬਲੂ ਸਟਾਰ ਤੋਂ ਬਾਅਦ gyani zail Singh ਬਹੁਤ ਨਾਰਾਜ਼ ਸਨ। ਉਹਨਾਂ ਨੇ indira Gandhi ਅੱਗੇ ਆਪਣਾ ਰੋਸ ਜ਼ਾਹਰ ਕਰਦਿਆਂ ਕਿਹਾ ਸੀ ਕਿ ਇਹ ਗਲਤ ਹੋਇਆ ਹੈ। ਜੋਗਿੰਦਰਪਾਲ ਕੌਰ ਮੰਨਦੇ ਹਨ ਕਿ gyani zail Singh Akal Takht ਉੱਤੇ ਹੋਏ ਹਮਲੇ ਨੂੰ ਦੇਖਣ ਮਗਰੋਂ ਦੁਵਿਧਾ ਵਿੱਚ ਸਨ ਅਤੇ ਬੇਵੱਸ ਸਨ। ਭਾਵੇਂ ਕਿ ਇਸ ਗੱਲ ਦੀ ਲਿਖਤੀ ਰੂਪ ਵਿੱਚ gyani zail Singh ਨੇ ਅਕਾਲ ਤਖਤ ਕੋਲੋਂ ਮਾਫ਼ੀ ਵੀ ਮੰਗ ਲਈ ਸੀ। ਹੁਣ ਦੋਸਤੋ, ਤੁਸੀਂ ਦੱਸੋ, ਇਹ ਗੱਲਾਂ ਸੱਚ ਹਨ ਜਾਂ ਮਨਘੜਤ ਗੱਲਾਂ ਹਨ? ਇਸ ਬਾਰੇ ਕਮੈਂਟ ਕਰਕੇ ਆਪਣੀ ਟਿੱਪਣੀ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।